ਹਾਂਜੀ ਭੈਣ ਜੀ, ਜੋ ਤੁਹਾਡੇ ਕਮਰੇ ਪਿੰਡ ਦੇ ਵਿੱਚ ਕਟਾਏ ਗਏ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਕਹਿਣਾ ਚਾਹੁੰਦੀ ਹਾਂ, ਸਰਜ ਤੇ ਸਰਪੰਚ ਜਿਹੜਾ ਪੁਰਾਣਾ ਸੀਗਾ ਤੇ ਜਿਹੜਾ ਮਤਲਬ ਸ਼ੀਰਾ ਮੈਂਬਰ ਤੇ ਜੱਸਾ, ਠੀਕ ਆ, ਉਹ ਉਹਨਾਂ ਨੇ ਸਾਡੇ ਕਮਰੇ ਕਟਾ ਕਟਾ ਦਿੱਤੇ ਨੇ। ਜਿਹੜੇ ਪੰਜ ਪੰਜ ਮਰਲੇ ਥਾਂ ਦੇ, ਪੰਜ ਪੰਜ ਮਰਲੇ ਸਰਕਾਰ ਨੇ ਦਿੱਤੇ ਸੀ, ਇਹਨਾਂ 10-10 ਮਰਲੇ ਮਰਲੀ ਬੈਠੇ ਨੇ। ਸਰਕਾਰ ਉਹ ਕਿਉਂ ਨਹੀਂ ਉਹਨਾਂ ਤੋਂ ਲੈਂਦੀ? ਠੀਕ ਹੈ, ਸਾਡੇ ਕਮਰੇ ਲੁਕਾਏ ਗਏ ਨੇ, ਇਹਨਾਂ ਕਿਉਂ ਕੀਤਾ ਇਹ ਕੰਮ? ਠੀਕ ਆ। ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦੀ ਹਾਂ, ਜਦੋਂ ਸਾਡੇ ਕਮਰਿਆਂ ਦੇ ਜਦੋਂ ਸਾਡੇ ਆਏ ਨੇ ਹੁਣ ਕਮਰੇ, ਜਦੋਂ ਪਹਿਲਾਂ ਇਹਨਾਂ ਦੇ ਆਏ ਸੀ, ਇਹਨਾਂ ਦੋ ਦੋ ਵਾਰੀ ਦਿੱਤੇ ਨੇ ਸਰਜ ਸਰਪੰਚ ਨੇ ਕਮਰੇ। ਸਰਜ ਸਰਪੰਚ ਆਪਦੇ ਬੰਦਿਆਂ ਦੀ ਸੁਣਦਾ ਸੀ, ਸਾਡਿਆਂ ਦੀ ਨਹੀਂ ਅਸੀਂ ਸੁਣੀ, ਕਿਉਂਕਿ ਅਸੀਂ ਆਮ ਪਾਰਟੀ ਦੇ ਬੰਦੇ ਆ, ਤਾਂ ਕਰਕੇ ਨਹੀਂ ਸੁਣਦਾ ਰਿਹਾ। ਹੁਣ ਆਮ ਪਾਰਟੀ ਦੇ ਅਸੀਂ ਬੰਦੇ ਆ, ਇਹਨਾਂ ਨੇ ਆਮ ਪਾਰਟੀ ਦੇ ਬੰਦਿਆਂ ਕਰਕੇ ਇਹਨਾਂ ਨੇ ਸਾਡੇ ਕਮਰੇ ਰਕਾਏ ਗਏ ਨੇ। ਇਹ ਕਹਿੰਦੇ ਨੇ ਹੁਣ ਤੁਸੀਂ ਆਪਦੇ ਕਮਰੇ, ਮਤਲਬ ਸਾਨੂੰ ਸਾਰਿਆਂ ਨੂੰ ਖੱਜਲ ਖਰਾਬ ਕੀਤੀ ਖੜੇ ਨੇ, ਕਿਉਂਕਿ ਸਾਡੇ ਘਰ ਜਾ ਕੇ ਵੇਖੋ, ਦੋ ਦੋ ਵਾਰ ਨਕਾਰੀਆਂ ਹੋਈਆਂ ਨੇ। ਸਾਡੇ ਘਰੇ ਆਉਂਦੇ ਰਹੇ ਨੇ, ਦੇਖ ਕੇ ਗਏ, ਜਾਂਦੇ ਰਹੇ ਨੇ, ਕਿਉਂਕਿ ਸਾਡੇ ਕਮਰੇ ਐਵੇਂ ਨਹੀਂ ਉਹਨਾਂ ਨੇ ਪਾਸ ਕੀਤੇ ਸੀਗੇ। ਇਹਨਾਂ ਨੇ ਸਾਡੇ ਨਾਲ ਧੱਕਾ ਕਰਦੇ ਪਏ ਨੇ। ਇਹ ਬਿਨਾਂ ਗੱਲ ਤੋਂ ਸਾਡੇ ਜਿਹੜੇ ਹੈਗੇ ਨੇ, ਇਹਨਾਂ ਦੀਆਂ ਪਾਰਟੀਆਂ ਨੇ, ਇਹ ਸਾਰੀਆਂ ਪਾਰਟੀਆਂ ਰਲ ਮਿਲ ਕੇ ਇਹ ਸਾਰੇ ਧੱਕਾ ਕਰਦੇ ਪਏ ਨੇ, ਕਿਉਂਕਿ ਇਹਨਾਂ ਦੇ ਕਮਰੇ, ਕਿਉਂਕਿ ਪੱਕੇ ਕੋਠੀਆਂ ਪਾਈਆਂ। ਆ ਕੇ ਵੇਖ ਲਓ ਸਾਡੀਆਂ ਕਿਹੜੀਆਂ ਕੋਠੀਆਂ ਪਾਈਆਂ ਨੇ। ਸਾਡੇ ਕੋਠੀਆਂ ਜਾ ਕੇ ਵੇਖੋ, ਨੁਕਾਰੀ ਫੇਰ ਦੁਬਾਰਾ ਕਰੋ, ਦੋ ਦੋ ਵਾਰੀ ਹੋ ਗਈ, ਤੀਜੀ ਵਾਰੀ ਅਸੀਂ ਕਿ ਚਾਹੁੰਦੇ ਫੇਰ ਕਰੋ, ਫੇਰ ਪਤਾ ਲੱਗੇ ਮਤਲਬ ਕੀ ਕੀ ਸੱਚਾਈ ਤੇ ਕੀ ਝੂਠ ਹੁੰਦਾ ਹੈ। ਠੀਕ ਹੈ, ਇਹ ਬਿਨਾਂ ਗੱਲ ਤੋਂ ਸਾਨੂੰ ਤੰਗ ਕਰਦੇ ਨੇ। ਜਿਹੜਾ ਸੁਖਮੰਦਰ ਸਿੰਘ ਸਰਪੰਚ, ਉਹ ਸਾਡਾ ਸਰਪੰਚ ਅਸੀਂ ਬਣਾਇਆ, ਕਿਉਂਕਿ ਅਸੀਂ ਐਸ ਕਰਕੇ ਬਣਾਇਆ ਕਿਉਂਕਿ ਉਹ ਸਾਡੀ ਮਤਲਬ ਸਾਡੀ ਹਰ ਦੁੱਖ ਸੁੱਖ ਵੇਖਦਾ। ਠੀਕ ਹੈ, ਇਹਨੂੰ ਪੁੱਛੇ ਨੇ 5 ਸਾਲ ਸਰਪੰਚ ਕੀਤੀ, ਇਹਨੇ ਕੀ ਦਿੱਤਾ? ਇਹਨੇ ਕੀ ਦਿੱਤਾ ਸਾਨੂੰ? ਸਾਡੇ ਕੱਚੇ ਕਮਰੇ ਵੇਖ ਕੇ, ਸਾਡੇ ਕੱਚੀਆਂ ਛੱਤਾਂ ਵੇਖ ਕੇ ਛੱਡਦਾ ਰਿਹਾ ਏ। ਲੋਕ ਆਪਦਿਆਂ ਨੂੰ ਨਾਲ ਦਿਆਂ ਨੂੰ ਕਿੰਨੇ ਕਿੰਨੇ ਕਮਰੇ ਦਿੰਦਾ ਰਿਹਾ। ਠੀਕ ਹੈ, ਆਪਦਿਆਂ ਨੂੰ ਤਾਂ ਦੋ ਦੋ ਤਿੰਨ ਤਿੰਨ ਵਾਰੀ ਦੇ ਦਿੱਤੇ, ਜਿਹੜੇ ਉਹਦੇ ਮੈਂਬਰ ਨੇ ਉਹਨਾਂ ਤਿੰਨ ਤਿੰਨ ਕਮਰੇ ਦਿੱਤੇ ਨੇ। ਸਾਨੂੰ ਕੀ ਦਿੱਤਾ ਏ? ਸਾਨੂੰ ਦੱਸੇ ਸਰਪੰਚ। ਹੁਣ ਕਿਉਂ ਸਾਡੇ ਨਾਲ ਏਦਾਂ ਧੱਕਾ ਕਰਦੇ ਪਏ ਨੇ? ਅਸੀਂ ਚਾਹੁੰਦੇ ਸਰਕਾਰ ਕੋਲੋਂ ਸਾਨੂੰ ਸਾਡੇ ਕਮਰੇ ਦਿੱਤੇ ਜਾਣ ਜੋ ਸਾਡੀ ਲੋੜਮੰਦ ਹੈਗੇ ਆ, ਕਿਉਂਕਿ ਅਸੀਂ ਦਿਹਾੜੀ ਮਜ਼ਦੂਰੀ ਕਰਨੇ, ਅਸੀਂ 2-2 3-3 ਲੱਖ ਰੁਪਈਆ ਨਹੀਂ ਲਾ ਸਕਦੇ, ਤੇ ਕਿਉਂਕਿ ਅਸੀਂ ਦਿਹਾੜੀ ਕਰਨੇ, ਘਰਾਂ ਦੇ ਕੰਮ ਕਰਨੇ ਆ, ਅਸੀਂ ਆਪਦੀ ਹੈਲਪ, ਅਸੀਂ ਆਪਦੇ ਘਰ ਦੇ ਨਾਂਗੇ ਮਸਾਂ ਪੂਰੇ ਕਰਨੇ ਆ। ਇਹ ਸਰਪੰਚ ਕਿਉਂ ਕਰਦਾ ਹੈਗਾ? ਜਾਂ ਜੇ ਇਹ ਸਾਡਾ ਸਰਪੰਚ ਬਣਾਇਆ ਜਾਂ ਸਾਡੇ ਵਿਚਾਰ ਮਦਦ ਕਰਦਾ ਪਿਆ ਏ, ਇਹ ਕਿਉਂ ਵਿੱਚ ਲੱਤ ਅੜਾਉਂਦਾ ਪਿਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।